ਹਾਂਜੀ।
ਕਿਸ ਤਰ੍ਹਾਂ ਚੋਣ ਪ੍ਰਚਾਰ ਚੱਲ ਰਿਹਾ ਜੀ? ਕੜਕਦੀ ਧੁੱਪ ਪੈ ਰਹੀ ਆ, ਲੋਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਆ ਕਾਂਗਰਸ ਪਾਰਟੀ ਨੂੰ?
ਜਿਹੜਾ ਕਾਂਗਰਸ ਪਾਰਟੀ ਦਾ ਵਰਕਰ ਆ ਨਾ ਜੀ, ਉਹ ਨਾ ਤਾਂ ਧੁੱਪ ਦੇਖਦਾ, ਨਾ ਮੀਂਹ ਦੇਖਦਾ। ਇਹ ਤਕਰੀਬਨ 75 ਤੋਂ 80 ਸਾਲ ਦੇ ਵਿੱਚ ਜਿੱਦਣ ਤੋਂ ਸਰਕਾਰ ਕਾਂਗਰਸ ਦਾ ਜਿਹੜਾ ਮੁੱਦਾ ਚੱਲਿਆ, ਕਾਂਗਰਸ ਦੇ ਵਰਕਰ ਨੇ ਕਦੇ ਵੀ ਧੁੱਪ ਛਾਂ ਨਹੀਂ ਦੇਖੀ, ਉਹਨੇ ਪਾਰਟੀ ਦੀ ਸੇਵਾ ਕੀਤੀ ਆ। ਕਾਂਗਰਸ ਪਾਰਟੀ ਨੇ ਦੇਸ਼ ਦੀ ਸੇਵਾ ਕੀਤੀ ਹੈ ਤੇ ਵਰਕਰ ਕਾਂਗਰਸ ਦੀ ਸੇਵਾ ਕਰ ਰਹੇ ਨੇ।
ਤੇ ਡਾਕਟਰ ਅਮਰ ਸਿੰਘ, ਉਹਨਾਂ ਨੂੰ ਕਿਸ ਤਰ੍ਹਾਂ ਦਾ ਹੁਣ ਜਿਹੜਾ ਹੈ ਸਮਰਥਨ ਮਿਲ ਰਿਹਾ ਲੋਕਾਂ ਦਾ?
ਡਾਕਟਰ ਅਮਰ ਸਿੰਘ ਨੂੰ ਜੀ ਜਿਹੜਾ ਆਪਣੇ ਮੌਕੇ ਤੇ ਇੱਥੇ ਹਲਕਾ ਸਾਹਨੇਵਾਲ ਦੇ ਵਿੱਚੋਂ ਤੇ ਯਕੀਨੀ ਜਿੱਤ ਮਿਲ ਰਹੀ ਹੈ ਜੀ।
ਪਿੰਡ ਦੇ ਕਿਹੜੇ ਕਿਹੜੇ ਮੁੱਦੇ ਆ ਜਿਹੜੇ ਉਹਨਾਂ ਨੇ ਹੱਲ ਕਰਵਾਏ ਆ? ਕਿੰਨੀਆਂ ਕੁ ਗ੍ਰਾਂਟਾਂ ਉਹਨਾਂ ਵੱਲੋਂ ਪੇਸ਼ ਕੀਤੀਆਂ ਗਈਆਂ ਪਿੰਡ ਦੇ ਲਈ? ਕੀ ਕੀ ਜਿਹੜਾ ਉਹਨਾਂ ਨੇ ਜਾਂ ਧਰਮਸ਼ਾਲਾ ਨੂੰ ਜਾਂ ਹੋਰ ਜਿਹੜੇ ਪ੍ਰੋਜੈਕਟ ਨੇ ਉਹਨਾਂ ਦੇ ਲਈ ਗ੍ਰਾਂਟ ਦਿੱਤੀ?
ਇਹ ਜਿਹੜਾ ਸਾਨੂੰ ਜੀ ਸੈਂਟਰ ਦੇ ਵਿੱਚੋਂ ਡਾਕਟਰ ਅਮਰ ਸਿੰਘ ਨੂੰ ਜਿੰਨਾ ਕੁ ਫੰਡ ਮਿਲਿਆ, ਉਹਦੇ ਹਿਸਾਬ ਨਾਲ ਉਹਨਾਂ ਪੂਰੇ ਇਲਾਕੇ ਦੇ ਵਿੱਚ ਤਕਸੀਮ ਕੀਤਾ ਆ, ਕਿਉਂਕਿ ਸੈਂਟਰ ਸਰਕਾਰ ਨੇ ਨਾ ਇੱਕ ਕਰੋਨਾ ਦਾ ਬਹਾਨਾ ਲਾ ਕੇ 3 ਸਾਲ ਤਾਂ ਕਿਸੇ ਐਮਪੀ ਨੂੰ ਜਿਹੜੀਆਂ ਗ੍ਰਾਂਟਾਂ ਦਿੱਤੀਆਂ ਨਹੀਂ ਹੈਗੀਆਂ, ਉਹਨਾਂ ਨੂੰ ਬਹਾਨਾ ਮਿਲਿਆ ਸੀ ਕਰੋਨਾ ਦਾ, ਜਿਹੜੇ ਫੰਡ ਤੇ ਸਾਰੇ ਰੋਕ ਕੇ ਰੱਖੇ ਨੇ।
5 ਸਾਲ ਦੀ ਕਾਰਜਕਾਰੀ ਤੋਂ ਖੁਸ਼ ਹੋ?
5 ਸਾਲ ਦੀ ਕਾਰਗੁਜ਼ਾਰੀ ਤੋਂ ਜੀ ਕਾਂਗਰਸ ਤੋਂ ਤਕਰੀਬਨ ਲੋਕ ਇਸ ਕਰਕੇ ਖੁਸ਼ ਨੇ, ਉਹ ਕਿਸੇ ਵਰਗ ਨਾਲ ਧੱਕਾ ਨਹੀਂ ਕਰਦੀ। ਜਿਹੜੇ ਲੋਕ ਨਵੇਂ ਉੱਠਦੇ ਨੇ, ਬਦਮਾਸ਼ੀਆਂ ਕਰਦੇ ਨੇ, ਉਹ ਲੋਕ ਜਾ ਕੇ ਜਦੋਂ ਛੋਟੇ ਵਰਗ ਨਾਲ ਧੱਕਾ ਕਰਦੇ ਨੇ, ਉਹਨਾਂ ਨਾਲ ਲੋਕ ਕਦੇ ਵੀ ਨਹੀਂ ਖੜਦੇ। ਜਿਹੜੇ ਲੋਕ ਪੁਰਾਣੇ ਸਮੇਂ ਤੋਂ ਕਾਂਗਰਸ ਪਾਰਟੀ ਹੈ ਜਿਹੜੀ, ਇਹ ਲੋਕਾਂ ਦੇ ਸਾਥ ਦਿੰਦੀ ਆ ਰਹੀ ਹੈ ਤੇ ਸਾਥ ਦੇਣ ਕਰਕੇ ਉਸੇ ਤਰ੍ਹਾਂ ਜਿਹੜਾ ਵਰਕਰ ਆ, ਉਹ ਵੀ ਸਾਥ ਦੇ ਰਿਹਾ। Thank you Maharaj.